ਜਿਹੜਾ ਨਗਰ ਨਿਗਮ ਹੈ ਸੁੱਤਾ ਹੋਇਆ ਗਹਿਰੀ ਨੀਂਦ, ਜਿੱਥੇ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ। ਸਾਡੇ ਜਿਹੜੇ ਮੇਅਰ ਸਾਹਿਬ ਹੈ ਉਹ ਸੁੱਤੇ ਪਏ ਆ ਗਹਿਰੀ ਨੀਂਦ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕੁਛ ਕਰਨਾ ਕੀ ਨਹੀਂ ਕਰਨਾ। ਸਾਰੇ ਸ਼ਹਿਰ ਦੀਆਂ ਲਾਈਟਾਂ ਬੰਦ ਕੀਤੀਆਂ ਹੋਈਆਂ, ਉਹ ਸਟਰੀਟ ਲਾਈਟਾਂ ਬੰਦ ਕੀਤੀਆਂ ਹੋਈਆਂ, ਕੋਈ ਲਾਈਟ ਨਹੀਂ ਦਾ ਸਾਰੇ ਵਾਰਡਾਂ ਦੇ ਵਿੱਚ। ਹਾਲਾਤ ਇਹ ਬਣ ਚੁੱਕੇ ਆ, ਕਰੋੜਾਂ ਦੀ ਨਗਰ ਨਿਗਮ ਹੈ, ਮੌਜਾਂ ਹੀ ਕਰਦੇ ਆ। ਸ਼ਹਿਰ ਦਾ ਉਹਨਾਂ ਨੇ ਉਹ ਹਾਲ ਬਣਾਤਾ। ਮੈਂ ਇਹ ਸ਼ਹਿਰ ਦਾ ਜਿਹੜਾ ਬੁਰਾ ਹਾਲ ਹੋ ਚੁੱਕਾ, ਬੇੜਾ ਗਰਕ। ਉਹ ਨਗਰ ਨਿਗਮ ਦੇ ਬਾਹਰ ਪ੍ਰਦਰਸ਼ਨ ਹੋਇਆ ਕਰਨਗੇ ਹਫਤੇ ਬਾਅਦ, ਹਫਤੇ ਬਾਅਦ, ਦਸ ਦਿਨ ਬਾਅਦ ਇੱਥੇ ਪ੍ਰਦਰਸ਼ਨ ਲੱਗਿਆ ਕਰਨਗੇ।
ਇਹ ਜਿਹੜਾ ਪ੍ਰਦਰਸ਼ਨ ਅੱਜ ਕੀਤਾ ਜਾ ਰਿਹਾ, ਜਿਹੜਾ ਨਗਰ ਨਿਗਮ ਗਹਿਰੀ ਨੀਂਦ ਸੁੱਤਾ ਹੋਇਆ, ਅੱਜ ਉਹਨਾਂ ਨੂੰ ਅਸੀਂ ਆ ਜਿਹੜਾ ਤਸਲਾ ਵਜਾ ਕੇ ਜਗਾਉਣ ਆਏ ਆ। ਜੇ ਨਾ ਜਾਗਿਆ, ਪੰਦਰਾਂ ਦਿਨ ਦਾ ਅਲਟੀਮੇਟ ਦਊਂਗਾ ਇਹਨਾਂ ਨੂੰ ਮੈਂ। ਪੰਦਰਾਂ ਦਿਨਾਂ ਬਾਅਦ ਨਗਰ ਨਿਗਮ ਦੇ ਅੰਦਰ ਬੈਂਡ ਵਾਜਾ ਘੋੜੇ ਹਾਥੀ ਨਾਲ ਲਿਆ ਕੇ ਅੰਦਰ ਪਾਉਂਗਾ। ਉਹ ਜਿਹੜੀਆਂ ਬੇਸਾਰਾ ਜਿਹੜੀਆਂ ਸ਼ਹਿਰ 'ਚ ਗਊਆਂ ਤੁਰੀਆਂ ਫਿਰਦੀਆਂ, ਉਹ ਮੇਅਰ ਦੀ ਕੁਰਸੀ ਤੇ ਪਾਉਂਗਾ। ਸ਼ਹਿਰ ਦੇ ਜਿਹੜੇ ਹਾਲਾਤ ਬਣਾਤੇ ਆ ਇਹ ਮੇਅਰ ਸਾਹਿਬ ਨੇ, ਉਹ ਹਾਲਾਤ ਬਣਾਤੇ ਆ, ਸ਼ਹਿਰ ਦਾ ਬੇੜਾ ਗਰਕ ਕਰਕੇ ਰੱਖਤਾ। ਦੇਖੋ, ਸਰਕਾਰ ਇਹਨਾਂ ਦੀ ਆ, ਐਮਐਲਏ ਇਹਨਾਂ ਦਾ, ਮੇਅਰ ਇਹਨਾਂ ਦਾ, ਅੱਧੇ ਐਮਸੀ ਇਹਨਾਂ ਦੇ। ਇਹ ਕੀ ਕਰਦੇ, ਜਿਹੜੇ ਆਪਦੇ ਐਮਸੀ ਹੈ ਉਹਨਾਂ ਦੇ ਵਾਰਡਾਂ ਦੇ ਕੰਮ ਕਰ ਦਿੰਦੇ, ਜਿਹੜੇ ਦੂਜੇ ਜਿਹੜਾ ਉਹ ਉਹ ਰੁਲੇ ਫਿਰਦੇ ਆ, ਉਹਨਾਂ ਨੂੰ ਪੁੱਛਦੇ ਤੱਕ ਨਹੀਂ। ਇਹ ਦੱਸੋ ਤੁਸੀਂ, ਕਰੋੜਾਂ ਦੀ ਨਗਰ ਨਿਗਮ ਆ, ਅੱਸੀ ਕਰੋੜ ਦੇ ਉੱਤੇ ਅੰਦਰ ਰੁਪਈਏ ਪਏ ਇਹਨਾਂ ਦੇ ਅੰਦਰ, ਅੱਸੀ ਕਰੋੜ ਤੋਂ ਜ਼ਿਆਦਾ ਰੁਪਈਏ ਇਹ ਨਗਰ ਨਿਗਮ ਕੋਲ। ਉਹ ਪੰਜਾਬ ਦੀ ਪਹਿਲੀ ਨਗਰ ਨਿਗਮ ਹੈ ਜਿਹੜੀ ਅਮੀਰ ਨਗਰ ਨਿਗਮ ਹੈ, ਬਾਕੀ ਦਾ ਸਭ ਕਰਜ਼ਾਈ ਹੈ। ਇਹ ਨਗਰ ਨਿਗਮ ਜਿਹੜੀ ਅਮੀਰ ਨਗਰ ਨਿਗਮ ਹੈ, ਪਰ ਕੰਮ ਧੇਲੇ ਦਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਸਰਦਾਰ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ, ਮੇਰੇ ਬਹੁਤ ਹੀ ਸਤਿਕਾਰਯੋਗ ma'am M L A doctor Amandeep Kaur Arora ji, ਜਿਨ੍ਹਾਂ ਦੀ ਯੋਗ ਅਗਵਾਈ ਦੇ ਹੇਠ ਨਗਰ ਨਿਗਮ ਦੇ ਕਾਰਜ ਜਿਹੜੇ ਕਿ ਨਿਰੰਤਰ ਜਾਰੀ ਆ। ਇਹ ਆਪਾਂ ਵੇਖ ਹੀ ਰਹੇ ਹਾਂ, ਕੋਈ ਦੱਸਣ ਦੀ ਲੋੜ ਨਹੀਂ ਪੈਂਦੀ ਗੀ, ਜਿਹੜੇ ਕਿ ਅੱਜ ਤੋਂ ਪੰਦਰਾਂ ਵੀਹ ਸਾਲ ਦੀਆਂ ਜਿਹੜੀਆਂ ਕਿ ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਸੀਗੀਆਂ, ਚਾਹੇ ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਚਾਹੇ ਪੀਸੀ ਦਾ ਕੰਮ ਸੀ, ਚਾਹੇ ਇੰਟਰਲੌਕ ਟਾਇਲ ਦਾ ਕੰਮ ਸੀਗਾ, ਐਫ ਐਨ ਸੀ ਜਿਹੜਾ ਕਿ ਮੀਟਿੰਗਾਂ ਜਿਹੜੀਆਂ ਕਿ ਸਾਡੀਆਂ ਹੁੰਦੀਆਂ ਰਹਿੰਦੀਆਂ ਨੇ, ਐਫ ਸੀ ਰੋਡ ਜੇ ਦੀ ਗੱਲ ਕਰੀਏ, ਰੰਗਗੰਜ ਦੀ ਰੋਡ ਦੀ ਗੱਲ ਕਰੀਏ ਜਾਂ ਗੋਬਿੰਦਗੜ੍ਹ ਬਸਤੀ ਦੀ ਗੱਲ ਕਰੀਏ, ਜਿਹੜੀ ਕਿ ਪੰਦਰਾਂ ਵੀਹਾਂ ਸਾਲਾਂ ਤੋਂ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਸੀ, ਜਿਵੇਂ ਬੰਬ ਫਟਿਆ ਹੁੰਦਾ ਸੀਗਾ, ਉਹ ਇਸ ਤਰ੍ਹਾਂ ਮਹਿਸੂਸ ਕਰਦੇ ਸੀ ਲੋਕ। ਅੱਜ ਤੁਸੀਂ ਮੋਗੇ ਸ਼ਹਿਰ ਦੇ ਵਿੱਚ ਕਿਸੇ ਵੀ ਵਾਰਡ ਦੇ ਵਿੱਚ ਵੜ ਕੇ ਵੇਖ ਲਓ, ਮੈਨੂੰ ਇੱਕ ਵੀ ਵਾਰਡ ਦਿਖਾ ਦੇਣ ਜਿੱਥੇ ਵੀ ਕੰਮ ਅੱਜ ਤੱਕ ਨਹੀਂ ਹੋਇਆ। ਔਨ ਰਿਕਾਰਡ ਅਸੀਂ ਸਾਡੇ ਕੋਲੇ ਜਿੰਨੇ ਵੀ ਵਾਰਡਾਂ ਵਾਰਡਾਂ ਦੇ ਵਿੱਚ ਜਿਹੜੇ ਕਿ ਕੰਮ ਚੱਲ ਰਹੇ ਆ। ਇਹ ਕਹਿਣ ਦੀਆਂ ਗੱਲਾਂ, ਜੋ ਕਹਿਣਾ ਜਾਂ ਭਿੰਡਣਾ ਕਿਸੇ ਨੂੰ ਬੜਾ ਸੌਖਾ, ਜਦੋਂ ਗਰਾਊਂਡ ਤੇ ਕੰਮ ਕੀਤਾ ਜਾਂਦਾ ਫੇਰ ਪਤਾ ਲੱਗਦਾ ਵੀ ਨਗਰ ਨਿਗਮ ਵੱਲੋਂ ਕਾਰਜ ਕਿਵੇਂ ਹੁੰਦੇ। ਤੁਸੀਂ ਵੇਖ ਰਹੇ ਹੋ ਕਿ ਪੰਦਰਾਂ ਵੀਹਾਂ ਸਾਲਾਂ ਤੋਂ ਜਿਹੜੇ ਕਿ ਸਰਕਾਰਾਂ ਆਈਆਂ ਸੀ, ਸਰਕਾਰਾਂ ਨੇ ਕੀ ਕੀਤਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀ ਕੀਤਾ। ਮਾਨਯੋਗ ਐਮਐਲਏ ਸਾਹਿਬ ਵੱਲੋਂ।